ਇਹ ਜਿਹੜੀ ਸਕੀਮ ਹੈ, ਦੁਨੀਆ ਦੀ ਨਿਵੇਕਲੀ ਸਕੀਮ ਹੈ। ਸਾਰੀ ਦੁਨੀਆ ਦੀ ਇੱਕ ਪੰਚਾਇਤ ਹੋਈ, ਸਾਰੇ ਹੈਡਸ ਆਫ ਸਟੇਟ ਆਏ। 1978 ਦੇ ਵਿੱਚ ਅਲਮਾ ਆਟਾ, ਰਸ਼ੀਆ ਦੇ ਵਿੱਚ ਇੱਕ ਜਗ੍ਹਾ ਸੀ, ਉਹਨਾਂ ਨੇ ਫੈਸਲਾ ਕੀਤਾ ਕਿ ਜਿਹੜੀ ਸਿਹਤ ਹੈ, ਬੁਨਿਆਦੀ ਹੱਕ ਹੋਣਾ ਚਾਹੀਦਾ, ਸਾਰਿਆਂ ਨੂੰ ਮਿਲਣੀਆਂ ਚਾਹੀਦੀਆਂ। ਬਹੁਤ ਸਾਰੀਆਂ ਸਕੀਮਾਂ ਆਈਆਂ, ਬੜੀਆਂ ਕਮੇਟੀਆਂ ਬਣੀਆਂ, ਬਟ ਕੋਈ ਵੀ ਸਟੇਟ, ਕੋਈ ਵੀ ਦੇਸ਼, ਕੋਈ ਵੀ ਰਾਜ ਇਹ ਲਾਗੂ ਨਹੀਂ ਕਰ ਸਕਿਆ। ਤੇ ਇਹ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਨੇ ਪਹਿਲੀ ਵਾਰੀ ਲਾਗੂ ਕਰਕੇ ਦਿਖਾਤਾ। ਨੀਅਤ ਤੇ ਨੀਤੀ ਹੋਣੀ ਚਾਹੀਦੀ ਹੈ। ਇਹ ਕਾਰਡ ਬਣਨ ਤੋਂ ਲੈ ਕੇ 1 ਰੁਪਈਆ ਵੀ ਨਹੀਂ, ਨਾ ਕਿਸੇ ਨੂੰ ਦੇਣਾ, ਨਾ ਕਿਸੇ ਨੇ ਲੈਣਾ। ਇਹ ਜਿੰਨੇ ਵੀ ਮੇਰੇ ਭਰਾ 'ਚ ਬੈਠੇ ਆ, ਸਾਡਾ ਸਾਰਿਆਂ ਦਾ ਫਰਜ਼ ਹੈ, ਜਿਹੜੇ ਸਾਨੂੰ ਸੋਸ਼ਲ ਮੀਡੀਆ ਤੇ ਦੇਖਣਗੇ, ਦੇਸ਼ ਵਿਦੇਸ਼ ਵਿੱਚ ਬੈਠੇ ਆ, ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ, ਜਿੰਨੇ ਵੀ ਪੰਜਾਬੀ ਹੈ, ਕਿ ਪੰਜਾਬ ਦੀ ਇਹ ਜਿਹੜੀ ਸਕੀਮ ਹੈ, ਇਹ ਇੰਨੀ ਵਧੀਆ ਸਕੀਮ ਹੈ ਕਿ ਕਾਰਡ ਨੂੰ ਬਣਾਉਣ ਤੋਂ ਲੈ ਕੇ ਟ੍ਰੀਟਮੈਂਟ ਤੱਕ ਜਿਹੜਾ ਬਿੱਲ ਤੁਹਾਨੂੰ ਮਿਲਣਾ ਹੈ, ਤੁਸੀਂ ਬੜੇ ਮਾਣ ਨਾਲ ਕਹੋਗੇ ਕਿ ਮੇਰਾ ਇਲਾਜ ਹੋ ਗਿਆ, ਜਿਹੜਾ ਪੈਸਾ ਦੇਣਾ ਉਹ ਮਾਨ ਸਾਹਿਬ ਆਪ ਹੀ ਦੇਣਗੇ, ਪੰਜਾਬ ਦਾ ਪੁੱਤਰ ਦੇਊਗਾ। ਸੋ ਮੈਂ ਲੋਕਾਂ ਨੂੰ ਜ਼ਲੀਲ ਹੁੰਦੇ ਦੇਖਿਆ, ਕਰਜ਼ਾਈ ਹੁੰਦੇ ਦੇਖਿਆ। ਇੱਕ ਡਿਗਨਿਟੀ ਵੀ ਹੁੰਦੀ ਹੈ ਬੰਦੇ ਦੀ, ਇੱਕ ਅਣਖ ਹੁੰਦੀ ਹੈ। ਜਦੋਂ ਤੁਹਾਡੇ, ਰੱਬ ਨਾ ਕਰੇ, ਤੁਹਾਡੇ ਤੇ ਕੋਈ ਮੁਸੀਬਤ ਆ ਜੇ, ਕਿਸੇ ਨੂੰ ਕੋਈ ਲਕਵਾ ਮਾਰ ਜੇ, ਹਾਰਟ ਅਟੈਕ ਹੋ ਜੇ, ਕੋਈ ਐਕਸੀਡੈਂਟ ਹੋ ਜੇ, ਤੁਹਾਨੂੰ ਸੋਚਣ ਦੀ ਲੋੜ ਨਹੀਂ ਹੈ। ਤੁਸੀਂ ਚਾਹੇ ਸਾਰੇ ਮੈਡੀਕਲ ਕਾਲਜ, ਵਧੀਆ ਤੋਂ ਵਧੀਆ ਹਸਪਤਾਲ ਅਸੀਂ ਇਨਰੋਲ ਕੀਤੇ ਆ, ਔਰ ਸਾਰੇ ਹੋ ਜਾਣਗੇ, 100% ਹੋ ਜਾਣਗੇ। 95% ਹਸਪਤਾਲ ਸਾਨੂੰ ਜੁਆਇਨ ਕਰ ਚੁੱਕੇ ਆ। ਔਰ ਮੈਂ ਦੂਜੇ ਪਾਸੇ ਹਸਪਤਾਲਾਂ ਨੂੰ ਅਸ਼ੋਰ ਕਰਨਾ ਚਾਹੁੰਦਾ, ਉਹ ਕਹਿੰਦੇ ਜੀ ਅਕਾਲੀਆਂ ਵੇਲੇ ਹੋਇਆ ਸੀ, ਉਹ ਬੀਜੇਪੀ ਵੇਲੇ ਹੋਇਆ ਸੀ, ਕਾਂਗਰਸ ਵੇਲੇ ਹੋਇਆ ਸੀ, ਸਾਨੂੰ ਪੈਸੇ ਨਹੀਂ ਮਿਲੇ, ਅਜੇ ਤੱਕ ਨਹੀਂ ਮਿਲੇ। ਜਿਹੜੀ ਇਫਕੋ ਟੋਕੀਓ ਵਾਲਿਆਂ ਦੀ ਸਕੀਮ ਸੀ, ਉਹਨਾਂ ਨਾਲ ਸਾਰਿਆਂ ਨਾਲ ਅਸੀਂ ਮੀਟਿੰਗਸ ਕੀਤੀਆਂ। ਮੈਂ ਇੱਕ ਵਾਰੀ ਉਹਨਾਂ ਨੂੰ ਰੀਅਸ਼ੋਰ ਕਰਦਾ ਕਿ ਪਹਿਲੀ ਵਾਰੀ ਹੈ ਕਿ ਸਰਕਾਰ ਬਜਟਰੀ ਸਕੀਮ ਲੈ ਕੇ ਆਈ ਹੈ। ਜਿਹੜੀ ਇੰਸ਼ੋਰੈਂਸ ਕੰਪਨੀ ਹੈ ਯੂਨਾਈਟਿਡ ਇੰਡੀਆ, ਉਹਨੂੰ ਅਸੀਂ ਬਾਅਦ 'ਚ ਨਹੀਂ ਪੈਸੇ ਦੇਵਾਂਗੇ, ਉਹਨੂੰ ਪਹਿਲਾਂ ਪੈਸੇ ਦੇ ਦਿੱਤੇ ਮਾਨ ਸਾਹਿਬ ਨੇ ਉਹਦੇ ਖਾਤੇ 'ਚ ਪਾ। ਇਹ ਬਜਟਰੀ ਸਕੀਮ ਹੈ। ਫਿਰ ਉਹਨਾਂ ਨੂੰ ਇੱਕ ਗੱਲ ਕਹਿਣਾ, ਪੈਸੇ ਮਿਲਣਗੇ, ਕੰਮ ਸਹੀ ਕਰਨਾ, ਹੱਕ ਸੱਚ ਦੀ ਕਮਾਈ ਜਿਹੜੀ ਹੈ, ਉਹ ਮੈਂ ਸਾਰਿਆਂ ਨੂੰ ਜ਼ਰੂਰ ਬੇਨਤੀ ਕਰੂੰਗਾ। ਸੋ ਇਹ ਸਕੀਮ ਟੋਟਲੀ ਕੈਸ਼ਲੈਸ ਹੈ, ਕੁਆਲਿਟੀ ਹੈਲਥ ਕੇਅਰ ਹੋਏਗੀ, ਉਹ ਅਸੀਂ ਮੋਨੀਟਰ ਕਰਾਂਗੇ। ਪੇਸ਼ੈਂਟ ਤੇ ਉਹਦੀ ਫੈਮਿਲੀ ਤੇ ਕੋਈ ਫਾਈਨੈਂਸ਼ੀਅਲ ਸਟ੍ਰੈਸ ਨਹੀਂ ਹੋਏਗਾ ਔਰ ਕਿਸੇ ਤਰ੍ਹਾਂ ਦੀ ਪੇਸ਼ੈਂਟ ਦੀ ਡਿਗਨਿਟੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਹੋਏਗਾ।